ਆਪਾਂ ਸਾਰੇ ਹੀ ਫੈਨ ਆ ਨਾ ਧਰਮਿੰਦਰ ਜੀ ਦੇ। ਤੇ ਮੈਂ ਜਦੋਂ ਉਹਨਾਂ ਦੇ ਘਰੇ ਗਿਆ ਸੀ ਪਹਿਲੀ ਵਾਰ, ਤੇ ਮੈਂ ਇਦਾਂ ਹੀ ਬੈਠਾ ਡਰਾਇੰਗ ਰੂਮ 'ਚ, ਤੇ ਉਹਨਾਂ ਦਾ ਬੰਦਾ ਬਚ ਗੁਰਬਚਨ, ਜਿਹੜੇ ਵਿਲਨ ਬਣਦੇ ਆ, ਤੇ ਇਹ ਮੋਹਨ ਬੱਗੜ ਭਾਜੀ ਮੈਨੂੰ ਲੈ ਕੇ ਗਏ ਸੀ, ਫਾਈਟ ਮਾਸਟਰ, ਤੇ ਉਹ ਸਾਡੀ ਫਿਲਮ ਦੇ ਸੈੱਟ ਤੇ ਸੀ ਐਕਸ਼ਨ ਡਾਇਰੈਕਟਰ।
ਹਾਂ। ਜੀ, ਮੈਨੂੰ ਪਤਾ ਹੈ, ਹਾਂਜੀ। ਜੀ।
ਤੇ ਉਹ ਮੈਂ ਉਹਨਾਂ ਨੂੰ ਕਿਹਾ, ਭਾਜੀ ਮੈਂ ਧਰਮ ਭਾਈ ਦਾ ਫੈਨ ਆ। ਉਹਨਾਂ ਨੂੰ ਲੱਗਾ ਵੀ ਸਾਰੇ ਹੀ ਫੈਨ ਆ। ਤੇ ਫਿਰ ਮੈਂ ਉਹਨਾਂ ਨੂੰ ਗੁਲਾਮੀ ਦਾ ਸੀਨ ਸੁਣਾਇਆ ਇੱਕ, ਮੈਂ ਵੀ ਸੀ ਆਰ 'ਚ ਦੇਖੀ ਸੀ ਕਿੱਦਾਂ ਮੈਨੂੰ ਭਈਆਂ ਨੇ ਅੰਦਰ ਨਹੀਂ ਵਾੜਿਆ ਸੀ।
ਹਾਂ।
ਉਹਨੇ ਦੇਖਣ ਦਾ ਸੇਮ ਧਰਮ ਭਾਈ ਨੂੰ ਸੁਣਾਏਗਾ ਇਦਾਂ ਹੀ? ਮੈਂ ਕਿਹਾ ਭਾਈ ਸੁਣਾਊਂਗਾ, ਮੈਨੂੰ ਲੈ ਕੇ ਜਾਓ। ਹੁਣ ਜਦੋਂ ਮੈਂ ਗਿਆ, ਮੈਂ ਗੱਡੀ 'ਚ, ਜਦ ਕਿ ਮੈਨੂੰ ਵੀ ਲੋਕ ਜਾਣਦੇ ਸੀ, ਬਟ ਮੈਂ ਤਾਂ ਫੈਨ ਵਾਂਗੂ ਗਿਆ। ਉਹਦਾ ਸਵਾਦ ਅਲੱਗ ਹੁੰਦਾ ਵੀ ਧਰਮਿੰਦਰ ਨੂੰ ਯਾਰ ਮਿਲਣਾ ਚਾਹੁੰਦੇ ਸੀ ਕਦੇ, ਜਿਹਨੂੰ ਦੇਖਿਆ ਆਪਾਂ ਸੱਤੇਕਾਮ, ਵੀਰੂ ਦਾਦਾ, ਤਹਿਲਕਾ, ਗੁਲਾਮੀ, ਛਤਰੀਆ, ਉਹ ਆਪਾਂ ਤਾਂ ਉਹ ਬੰਦੇ ਆ ਨਾ ਜਿਹਨਾਂ ਨੇ ਉਹ ਦੌਰ ਦੇਖਿਆ।
ਬਿਲਕੁਲ।
ਇਹ ਤਾਂ ਮਹਾਰਾਜ ਨੇ ਕਿਰਪਾ ਕਰਤੀ। ਮੈਂ ਜਦੋਂ ਗਿਆ ਤੇ ਮੈਂ ਏਦਾਂ ਬੈਠਾ ਡਰਾਇੰਗ ਰੂਮ ਤੇ ਮੈਂ ਧਰਮ ਭਾਈ ਨੇ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ, ਏਦਾਂ ਆਏ ਧਰਮ ਭਾਜੀ ਨਿਕਲ ਕੇ, ਤੇ ਮੈਂ ਦਿਮਾਗ 'ਚ ਸੋਚਿਆ ਸੀ ਉਹ ਧਰਮ ਵਾਲੀ ਡਰੈਸ ਪਾ ਕੇ ਆਣਗੇ। ਮੇਰੇ ਦਿਮਾਗ 'ਚ ਤਾਂ ਉਹੀ ਸੀ ਨਾ ਵੀ ਸ਼ੰਖ, ਉਹ ਜਿੱਦਾਂ ਐਂਟਰ ਹੋਏ ਸ਼ੰਖ ਵੱਜੇ, ਉਹ ਸੱਤੇ ਕਾ ਤਾਂ ਉਹ ਇੰਨੇ ਮਤਲਬ ਬਹਿ ਗਏ ਆ ਕੇ। ਇਹ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਹੁਣ ਤਾਂ ਥੋੜੇ ਜ਼ਿਆਦਾ ਬਜ਼ੁਰਗ ਹੋ ਗਏ ਨਾ।
ਹਾਂ।
ਹੁਣ ਆਏ ਬੈਠੇ, ਮੈਨੂੰ ਐਂ ਲੱਗਿਆ ਸੀ ਕਿ ਇਦਾਂ ਹੀ ਬੋਲਣਗੇ, ਮਾਂ ਕਸਮ ਰਾਣੀ ਸਾਹਿਬਾ। ਮੈਂ ਕਿਹਾ ਇਦਾਂ ਦੀ ਗੱਲ ਕਰਨਗੇ। ਉਹ ਕਹਿੰਦੇ ਔਰ ਬੱਚੇ ਕਿੱਥੋਂ ਬੇਟੇ? ਮੈਂ ਕਿਹਾ ਜੀ ਲੁਧਿਆਣੇ।
<laughs>
ਲੁਧਿਆਣੇ, ਉਹ ਲੁਧਿਆਣਾ ਕਹਿੰਦੇ ਆ, ਉਹ ਤਾਂ ਸਟ੍ਰੈਸ ਦਿੰਦੇ ਲੁਧਿਆਣਾ।
ਅੱਛਾ।
ਮੈਂ ਕਿਹਾ ਲੁਧਿਆਣੇ ਤੋਂ, ਅੱਛਾ ਬੇਟੇ ਬਾਈ। ਮੈਂ ਫਿਰ ਤੁਹਾਨੂੰ ਦੇਖਦਾ ਹੀ ਰਹਿ ਗਿਆ। ਮੈਂ ਕਿਹਾ ਭਾਜੀ ਤੁਹਾਡੇ ਮੂਹਰੇ ਬੋਲਣਾ ਤਾਂ ਮੈਂ ਸਮੁੰਦਰ ਤੋਂ ਨਲਕਾ ਗੇੜਨਾ, ਵੀ ਆਹ ਇੱਕ ਐਲਬਮ ਲਿਆਂਦੀ, ਆਹ ਦੇਖ ਲਓ। ਉਹ ਮੂਹਰੇ ਦੇਖੀ ਮੈਂ, ਤੇ ਉਹਨਾਂ ਨੇ ਜਿੱਦਾਂ ਹੀ ਪੇਜ ਪਲਟਿਆ ਨਾ, ਪੁਰਾਣੀਆਂ ਕੁਝ ਫੋਟੋਆਂ ਸੀਗੀਆਂ ਮੇਰੇ ਕੋਲ ਧਰਮ ਭਾਈ ਦੀਆਂ।
ਅੱਛਾ, ਤੁਸੀਂ ਇੰਨੇ ਪੁਰਾਣੇ ਹੋ?
ਆਹ ਕਿੱਥੋਂ ਲਈ? ਪੁਰਾਣਾ ਮਤਲਬ ਮੇਰਾ ਤਜਰਬਾ ਬਹੁਤ ਪੁਰਾਣਾ।
<laughs>
ਮੈਨੂੰ ਰਾਜੂ ਸ਼੍ਰੀਵਾਸਤਵ ਨੇ ਵੀ ਗੱਲ ਕਹੀ, ਕਹਿੰਦਾ ਯਾਰ ਅਸੀਂ ਤੇਰੇ ਤੋਂ ਵੱਡੇ ਆ ਵੀਹ ਸਾਲ, ਵੀ ਜਿਹੜੇ ਗਾਣੇ ਅਸੀਂ ਸੁਣਦੇ ਆ, ਜਿਹੜੇ ਮੈਂ ਗਾਨਾ ਸ਼ਬੀਰ ਕੁਮਾਰ ਦੇ, ਉਹੀ ਤੂੰ ਗਾਨਾ, ਤੇਰੀ ਉਮਰ ਕਿੰਨੀ ਆ?
ਹਾਂ। ਹਾਂ।
ਮੈਂ ਕਿਹਾ ਉਮਰ ਮੇਰੀ ਛੋਟੀ ਹੈ, ਬਟ ਮੈਂ ਨੈਟਵਰਕ ਜਲਦੀ ਫੜ ਲਿਆ ਸੀ।
<laughs> ਹਾਂ।
ਤੇ ਉਹ ਧਰਮ ਭਾਜੀ ਵਾਲੀ ਗੱਲ ਹੈ। ਤੇ ਧਰਮ ਭਾਜੀ ਨੂੰ ਮੈਂ ਜੋ ਦਿਖਾਇਆ, ਕਹਿੰਦੇ ਯਾਰ ਇਹ ਕਿੱਥੋਂ ਲਈਆਂ ਫੋਟੋਆਂ ਬੇਟੇ, ਇਹ ਤਾਂ ਯਾਰ ਮੇਰੇ ਕੋਲ ਵੀ ਨਹੀਂ ਹੈਗੀਆਂ, ਇਹ ਯਾਰ ਮੈਂ ਦਲੀਪ ਸਾਹਿਬ ਦੀਆਂ ਵੀ ਐਵੇਂ ਇਕੱਠੀਆਂ ਕਰਦਾ ਸੀ ਮੋਹਨ। ਉਹ ਮੈਂ ਲਿਟਰਲੀ ਦੇਖਿਆ ਇੰਨੇ ਇਮੋਸ਼ਨਲ ਬੰਦੇ ਦੇ ਅੱਖ 'ਚ ਹੰਝੂ ਆ ਗਿਆ ਵੀ ਉਹ ਕਿੱਥੇ ਪਹੁੰਚ ਗਿਆ ਆਪਣੀਆਂ ਯਾਦਾਂ 'ਚ, ਵੀ ਇਹ ਫੋਟੋ ਬੰਦਾ ਯਾਰ ਇਦਾਂ ਹੀ ਫੋਟੋਆਂ ਜਿਵੇਂ ਮੈਂ ਇਕੱਠੀਆਂ ਕਰਦਾ ਹੁੰਦਾ ਸੀ।
ਅੱਛਾ।
ਤੇ ਉਹ ਐਜ਼ it is ਮੈਂ ਸਾਰਾ ਕਿੱਸਾ ਨਾ ਜਾ ਕੇ ਸੁਣਾ ਦਿੱਤਾ ਅਗਲੇ ਦਿਨ ਕਾਮੇਡੀ ਸਰਕਸ ਦੇ ਸੈੱਟ ਤੇ ਇੱਦਾਂ ਬੈਠੇ ਸੀ।
ਹੂੰ।
ਉਹ ਕਿੱਸਾ ਇੰਨਾ ਮਸ਼ਹੂਰ ਹੋ ਗਿਆ, ਕਹਿੰਦੇ ਯਾਰ ਜਸਵੰਤ ਕੋ ਧਰਮਿੰਦਰ ਦਾ ਕਿੱਸਾ ਸੁਣ। ਉਹ ਇੰਨਾ ਵਾਇਰਲ ਹੋ ਗਿਆ ਸਾਰੇ ਪਾਸੇ ਵੀ ਯਾਰ ਧਰਮਿੰਦਰ ਨੂੰ ਕਿੱਦਾਂ ਮਿਲਿਆ, ਸੁਣੀ ਜਰਾ, ਦੱਸੀ ਜਰਾ, ਦੱਸੀ। ਉਹ ਤਾਂ ਮੈਂ ਤਾਂ ਆਪਣੀ ਆਪਣੀ ਮਨੋਭਾਵਨਾ ਦੱਸੀ ਸੀ। ਬਾਅਦ ਚੋਂ ਬਾਅਦ ਚ ਪਤਾ ਲੱਗਾ ਵੀ ਉਹ ਮਿਮਿਕਰੀ ਮੈਂ ਕਰਤੀ ਧਰਮਿੰਦਰ ਦੀ, ਓਰੀਜਨਲ ਧਰਮਿੰਦਰ ਜਿਹੜਾ ਅੱਜ ਦਾ ਧਰਮਿੰਦਰ ਹੈ, ਤਾਂ ਆਪਾਂ ਤਾਂ ਮਿਮਿਕਰੀ ਫਿਲਮ ਵਾਲੀ ਕਰਦੇ ਸੀ। ਯੰਗ ਧਰਮਿੰਦਰ ਜਿਹੜਾ ਅੱਜ ਦਾ ਆ, ਜਿਹੜਾ ਨਾਰਮਲ ਧਰਮਿੰਦਰ ਆ, ਉਹਦੀ ਆਵਾਜ਼ ਉਹ ਸਾਰੇ ਕਹਿੰਦੇ ਆਹ ਕਿਸੇ ਦੀ ਨਹੀਂ ਸੁਣੀ ਯਾਰ ਵੀ ਤੂੰ ਆਹ ਕਰ ਰਿਹਾ।
ਹਾਂ।
ਔਰ ਬੇਟੇ ਠੀਕ ਆ ਬੱਚੇ, ਮੱਖਣ ਸਾਹਿਬ ਜਿਉਂਦੇ ਵਾਸਦੇ ਰਹੋ ਬੇਟੇ। ਆਹ ਆਵਾਜ਼ ਤੇ ਮੈਂ ਮੈਂ ਤਾਂ ਐਜ਼ it is ਸੁਣੀ ਕੱਢੀ, ਮੈਂ ਤਾਂ ਆਪਣਾ ਦੱਸਿਆ ਸੀ ਵੀ ਮੈਨੂੰ ਬੜਾ ਮਜ਼ਾ ਆਇਆ ਨਾ।
ਹਾਂ।
ਤੇ ਉਹ ਸਾਰੇ ਇੰਨਾ ਮਸ਼ਹੂਰ ਹੋ ਗਿਆ, ਸਾਰੇ ਮੈਨੂੰ ਸੁਣਨ ਲੱਗ ਗਏ। ਸੁਨੀਲ ਸ਼ੈੱਟੀ ਸਾਹਿਬ ਨੇ ਵੀ ਕਿਹਾ, ਕਹਿੰਦੇ ਉਹ ਧਰਮ ਭਾਜੀ ਵਾਲਾ ਸੁਣਾਓ ਕਿਆ। ਮੈਂ ਕਿਹਾ ਯਾਰ ਇਹ ਕਿੱਸਾ ਵਾਇਰਲ ਹੋ ਗਿਆ ਉਹ ਵੀ ਉਹ ਬੰਦਾ ਸੁਣਾਉਂਦਾ ਏਦਾਂ। ਤੇ ਮੈਂ ਕਿਹਾ ਫਿਰ ਇਹ ਹੁਣ ਹੱਸ ਵੀ ਰਹੇ ਲੋਕ, ਇੰਜੋਏ ਵੀ ਕਰ ਰਹੇ ਆ। ਮੈਂ ਕਿਹਾ ਯਾਰ ਫਿਰ ਆਹ ਚੀਜ਼ ਜ਼ਿਆਦਾ ਵਧੀਆ ਨਾ।